ਲੁਧਿਆਣਾ ਦੇ ਹਲਕਾ ਪੱਛਮੀ ਵਿੱਚ ਜ਼ਿਮਨੀ ਚੋਣਾ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਹੈ ਦਲ ਬਦਲੀਆਂ ਦਾ ਦੌੜ ਜਾਰੀ ਹੈ ਸੋ ਇਸੇ ਲਈ ਤਹਿ ਲੁਧਿਆਣਾ ਆਮ ਆਦਮੀ ਪਾਰਟੀ ਦੇ ਵਿੱਚ ਵੱਡੇ ਗਿਣਤੀ ਚ ਲੋਕਾਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ ਜਿਨ੍ਹਾਂ ਨੂੰ ਪੰਜਾਬ ਪ੍ਰਧਾਨ ਅਮਨ अरोੜਾ ਨੇ ਸ਼ਮੂਲੀਅਤ ਕਰਵਾਈ ਹੈ ਆ ਪਰਵਾਦ ਦੇ ਵਿੱਚ ਵਾਦਾ ਹੋਇਆ ਅਤੇ ਪੰਜਾਬ ਪ੍ਰਧਾਨ ਨੇ ਵਿਰੋਧੀਆਂ ਤੇ ਨਿਸ਼ਾਨੇ ਵੀ ਸਾਦੇ ਲੁਧਿਆਣਾ ਲਾਈਵ ਲੀ ਸੁਲਿੰਦਰ ਸੋਨੀ ਦੀ ਰਿਪੋਰਟ ਸ਼ਕਾਰੀ ਕਲਸੀ ਜੀ ਤੇ ਮੈਂ ਨਾਲ ਬੈਠੇ ਮੇਰੇ ਸਾਡੇ ਵੱਡੇ ਭਰਾ ਸਣੀ ਆਲੂ ਵਾਲੀ ਆ ਜੀ ਤੇ ਸਭ ਤੋਂ ਜਿਆਦਾ ਮੈਂ ਧੰਨਵਾਦ ਕਰਦਾ ਵਾਂ ਸਰਦਾਰਜੀ ਟੁਆਇਸ ਲੁਧਿਆਣਾ ਤੋਂ ਜਿਨ੍ਹਾਂ ਦੇ ਦੋ ਵੱਡੇ ਸ਼ੋਰੂਮ ਨੇ ਲੁਧਿਆਣਾ ਦੇ ਵਿੱਚ ਸਰਦਾਰਜੀ ਟੁਆਇ ਦੇ ਤੇ ਸਲੂਜਾ ਕਲੋਥ ਹਾਊਸ ਕੁਮਾਰ ਮੰਡੀ ਇੱਕ ਮਿੱਡਾ ਚੌਂਕ ਦੇ ਵਿੱਚ ਹੈ ਜੀ ਇੱਕ ਕੁਮਾਰ ਮੰਡੀ ਦੇ ਵਿੱਚ ਹੈ ਜੀ ਤੇ ਮੈਂ ਇਹਨਾਂ ਦਾ ਆਪਣੀ ਆਮਾਦੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੂੰ ਵੀ ਪਤਾ ਹੈ ਕੀ ਇਸ ਪਾਰਟੀ ਦੇ ਵਿੱਚ ਕੀ ਕੰਮ ਇਹਨਾਂ ਦੇ ਵਰਕਰ ਜਿਹੜੇ ਇਹਨਾਂ ਦੇ ਸ਼ਾਪਸ ਤੇ ਕੰਮ ਕਰਦੇ ਨੇ ਇਹਨਾਂ ਕੋਲੇ 100-100 ਵਰਕਰ ਇਹਨਾਂ ਦੇ ਨਾਲ ਨੇ ਉਹ ਜਿਹੜੇ ਕੰਮ ਕਰਦੇ ਨੇ ਉਹ ਵੀ ਦੱਸਦੇ ਨੇ ਕਿ ਸਾਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਤੇ ਇਹ ਸਭ ਗੱਲਾਂ ਨੂੰ ਦੇਖਦੇ ਹੋਏ ਅੱਜ ਕਵਲਜੀਤ ਜੀ ਜਿੰਮੀ ਜੀ ਜਿਪਸੀ ਜੀ ਸਾਰੀ ਫੈਮਿਲੀ ਸਾਡੇ ਭੈਣ ਜੀ ਕਮਲਜੀਤ कौर ਜੀ ਸਾਰਿਆਂ ਦਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ ਜੀ ਹੁਣ ਆਵਾਜ਼ੀ ਪਾਰਟੀ ਦੇ ਪ੍ਰਧਾਨ ਅਮਨ ਰੋੜਾ ਜੀ ਇਹਨਾਂ ਦੀ ਜੁਆਇਨਿੰਗ ਕਰਾਂਗੇ ਤੇ ਉਸ ਤੋਂ ਬਾਅਦ ਆਪਣੇ ਵਿਚਾਰ ਸਾਂਝੇ ਕਰਾਂਗੇ ਜੀ ਕਰਨੀ ਹੈ ਪਹਿਲਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਔਰ ਵੈਲਕਮ ਸਾਰਿਆਂ ਨੂੰ ਮੇਰੇ ਨਾਲ ਮੇਰੇ ਸਾਥੀ ਵਰਕਿੰਗ ਪ੍ਰੈਜ਼ੀਡੈਂਟ ਔਰ ਐਮਐਲਏ ਬਟਾਲਾ ਸ਼ਹਿਰੀ ਕਲਸੀ ਜੀ ਸਾਡੇ ਪਾਰਟੀ ਦੇ ਸੀਨੀਅਰ ਸਾਥੀ ਔਰ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਮੇਰੇ ਵੀਰ ਡਾਕਟਰ ਸਨੀ ਆਲੂ ਵਾਲੀਆ ਜੀ ਸਾਡੇ ਐਮਸੀ ਸਾਹਿਬ ਬੀਦੀ ਜੀ ਔਰ ਉਹ ਸਾਰੇ ਸਾਥੀ ਜਿਹੜੇ ਅੱਜ ਇਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਸੁਲੂਜਾ ਸਾਹਿਬ ਸਨੇਹਾ ਜੀ ਅਮਨ ਜੀ ਸਾਰੇ ਸਤਕਾਰਯੋਗ ਸਾਥੀ ਅੱਜ ਤਕਰੀਬਨ 80 ਦੇ ਕਰੀਬ ਲੋਕ ਦੇ ਜਿਹੜੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਨੇ 80 ਤੋਂ ਵੱਧ ਨੇ ਜੀ 80 ਤੋਂ ਵੱਧ ਨੇ ਉਹ ਤਾਂ ਚਲੋ ਇੱਕ ਔਰ ਇੱਕ ਸਵਾ ਲੱਖ ਹੈ ਜਿਹੜਾ ਉਹ ਤੁਸੀਂ ਕਾਰੀ ਲੈਣਾ ਹੈ ਜੀ ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਸੋ ਜਿੱਥੇ ਇਹਨਾਂ ਸਾਰੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਹੈ ਉੱਥੇ ਹੀ ਵੈਲਕਮ ਹੈ ਇਹਨਾਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਹਰ ਰੋਜ਼ ਨਿਤ ਦਿਨ ਵਾਧਾ ਹੋ ਰਿਹਾ ਔਰ ਇਹ ਬੜੇ ਸ਼ੁਭ ਸੰਕੇਤ ਹੁੰਦੇ ਨੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਜਦੋਂ ਲੋਕ ਆਪ ਮੁਹਾਰੇ ਪਾਰਟੀ ਦੀਆਂ ਲੀਡਰ ਦੀਆਂ ਸਰਕਾਰ ਦੀਆਂ ਨੀਤੀਆਂ ਨੂੰ ਦੇਖ ਕੇ ਜਦੋਂ ਸ਼ਾਮਲ ਹੋਣ ਤੇ ਉਹ ਉਹਦੇ ਨਾਲ ਬੜੇ ਪੱਲੀ ਪੰਦੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਚੱਲ ਰਹੀ ਹੈ ਅਜ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਔਰ ਮਾਨ ਸਾਹਿਬ ਦੀ ਸਰਕਾਰ ਦੇ ਪਿਛਲੇ ਸਵਾ ਤਿੰਨ ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਸੰਜੀਵ ਅਰੋੜਾ ਜੀ ਦੀ ਸ਼ਰਾਫਤ ਇਮਾਨਦਾਰੀ ਔਰ ਲੁਧਿਆਣਾ ਪ੍ਰਤੀ ਉਹਨਾਂ ਦੀ ਕਮਿਟਮੈਂਟ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਅੱਜ ਸੂਝਾ ਸਾਹਿਬ ਤੇ ਇਹਨਾਂ ਸਾਰੇ ਸਾਥੀਆਂ ਦੀ ਰਹਿਨਮਾਈ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਮੈਂ ਇਹ ਮੰਨ ਕੇ ਚੱਲਦਾ ਕਿ ਲੁਧਿਆਣਾ ਵੈਸਟ ਨੂੰ ਲੁਧਿਆਣਾ ਵੈਸਟ ਬਣਾਉਣ ਦੀ ਇਹ ਇੱਕ ਸ਼ੁਰੂਆਤ ਅੱਜ ਹੋਣ ਜਾ ਰਹੀ ਹੈ ਸੋ ਇਹਨਾਂ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਜੀ ਆਇਆਂ ਨੂੰ ਵੈਲਕਮ ਔਰ ਮੈਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਜਿੱਥੇ ਜਿੱਤ ਦਾ ਜੋ ਮਾਰਜਨ ਹੈ ਉਹ ਹੋਰ ਬਹੁਤ ਵਧੇਗਾ ਉੱਥੇ ਹੀ ਉਮੀਦਵਾਰ ਨੂੰ ਵੀ ਸੰਜੀਵ अरोड़ा ਜੀ ਨੂੰ ਵੀ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਇੱਕ ਐਡੀਸ਼ਨਲ ਇਨਸੈਂਟਿਵ ਇੱਕ ਐਡੀਸ਼ਨਲ ਹੌਸਲਾ ਮਿਲੇਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਨੇ ਉਹ ਲੁਧਿਆਣਾ ਦੇ ਲੁਧਿਆਣਾ ਵਸਤੇ ਉਹ ਵੱਡੇ ਪੱਧਰ ਦੇ ਉੱਪਰ ਕੀਤੇ ਜਾ ਸਕਣ ਉਹ ਸਾਡੇ ਨਾਲ ਇਸ ਸਾਰੇ ਪ੍ਰੋਸੈਸ ਨੂੰ ਪੂਰਾ ਕਰਨ ਲਈ ਉੱਚੇ-ਚੇ ਤੌਰ ਤੇ ਜੋ ਸਾਡੇ ਸਾਥੀਆਂ ਦਾ ਜਿਨ੍ਹਾਂ ਦਾ ਸਹਿਯੋਗ ਸਹਿਯੋਗ ਹੈ ਐਡਵੋਕੇਟ ਗਗਨਦੀਪ ਸੈਣੀ ਜੀ ਨੇ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ ਲੀਗਲ ਵਿੰਗ ਦੇ ਐਡਵੋਕੇਟ ਗੁਰਪ੍ਰੀਤ ਜੀ ਸਾਡੇ ਸਾਥੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਹਿੰਮਤ ਕੀਤੀ ਹੈ ਇਹ ਸਾਰੇ ਪ੍ਰੋਸੈਸ ਨੂੰ ਨੇਪਰੇ ਚਾੜਨ ਦੇ ਸੋ ਸਾਰਿਆਂ ਦਾ ਦਿਲ ਦੇਖ ਰਹਿ ਜੋ ਬਹੁਤ-ਬਹੁਤ ਧੰਨਵਾਦ ਹੁਣ ਆਪਾਂ ਜੁਆਇਨਿੰਗ ਦਾ ਪ੍ਰੋਸੈਸ ਹੈ ਜਿਹੜਾ ਉਹ ਕਰਾਂਗੇ ਉਸ ਤੋਂ ਬਾਅਦ ਜੋ ਵੀ ਕੋਈ ਕਿਸਦਾ ਕੋਈ ਸਵਾਲ ਜਵਾਬ ਹੋਵੇ ਉਹ ਕਰਾਂਗੇ ਪਾਪੂ ਜੀ ਕਰੋ ਇਹ ਕਿਸੇ ਵੀ ਵਿਅਕਤੀ ਵੱਲੋਂ ਕਿਸੇ ਵੀ ਲੀਡਰ ਵੱਲੋਂ ਸਾਡੀ ਪਾਰਟੀ ਜਾਂ ਸਾਡੇ ਨੈਸ਼ਨਲ ਕਨਵੀਨਰ ਜਾਂ ਸਾਡੇ ਕਿਸੇ ਵਰਕਰ ਦੇ ਪ੍ਰਤੀ ਇਹੋ ਜੀ ਗੱਲ ਕਰਨਾ ਉਹ ਵਾਜਬ ਨਹੀਂ ਹੈ ਉਹ ਜਾਇਜ਼ ਨਹੀਂ ਹੈ ਦੂਜੀ ਗੱਲ ਉਹਨਾਂ ਨੇ ਜੋ ਮੈਨੂੰ ਕਿਸੇ ਪੱਤਰਕਾਰ ਸਾਥੀ ਨੇ ਪੁੱਛਿਆ ਕਿ ਉਹ ਕਹਿੰਦੇ ਨੇ ਜੀ ਕਿ ਜੀ ਪੰਜਾਬ ਦੇ ਵਿੱਚ ਮੰਤਰੀ ਨੂੰ ਦੀ ਕੋਈ ਪੁੱਛਗਿੱਛ ਨਹੀਂ ਮੈਂ ਆਸ਼ੂ ਜੀ ਨੂੰ ਕਹਿਣਾ ਚਾਹਾਂਗਾ ਕਿ ਜੀ ਕਿਰਪਾ ਕਰਕੇ ਤੁਸੀਂ ਆਪ ਦੀ ਪੀੜੀ ਥੱਲੇ ਸੋਟਾ ਫੇਰੋ ਤੁਸੀਂ ਆਪ ਦੀ ਤੇ ਆਪਦੀ ਪਾਰਟੀ ਔਰ ਆਪਦੀ ਸਰਕਾਰ ਦੇ ਗਰੇਵੰਦ ਦੇ ਵਿੱਚ ਆ ਕੇ ਦੇਖੋ ਅਸੀਂ ਜੇ ਤਾਂ ਉਹਨਾਂ ਦਾ ਮਤਲਬ ਇਹ ਕਿ ਮੰਤਰੀ ਨੂੰ ਕਿਸੇ ਨੂੰ ਵੀ ਇਹ ਅਧਿਕਾਰ ਮਿਲ ਜਾਂਦਾ ਹੈ ਵੀ ਕਿਸੇ ਟੀਚਰ ਨੂੰ ਕਿਸੇ ਡੀਓ ਨੂੰ ਔਰ ਉਹ ਵੀ ਮਹਿਲਾ ਡੀਓ ਨੂੰ ਤੁਸੀਂ ਪਬਲੀਕਲੀ ਅਬਿਊਜ਼ ਕਰੋ ਗਾਲਾਂ ਕੱਢੋ ਤੇ ਫੇਰ ਭਾਈ ਸਾਡੇ ਮੰਤਰੀਆਂ ਕੋਲੋਂ ਅਸੀਂ ਇਹੋ ਜਿਹਾ ਐਕਸਪੈਕਟ ਨਹੀਂ ਕਰਦੇ ਹੈਗੇ ਜੇ ਤੁਸੀਂ ਇੱਕ ਡਿਊਟੀ ਬਾਉਂਡ ਪੁਲਿਸ ਆਫੀਸਰ ਡੀਐਸਪੀ ਨੂੰ ਤੁਸੀਂ ਪਬਲਿਕਲੀ ਫੋਨ ਕਰਕੇ ਗਾਲਾਂ ਕੱਢੋ ਤੇ ਉਹੋ ਜਿਹਾ ਕੰਮ ਵੀ ਸਾਡੇ ਮੰਤਰੀਆਂ ਨੂੰ ਨਹੀਂ ਚਾਹੀਦਾ ਹੈਗਾ ਜੇ ਤੁਸੀਂ ਆਪਦੀ ਮੰਤਰੀਸ਼ਿਪ ਦੇ ਵਿੱਚ ਆਪਦੀ ਸਰਕਾਰ ਦੇ ਵਿੱਚ ਸੈਂਕੜੇ ਹਜ਼ਾਰਾਂ ਕਰੋੜ ਦੇ ਘਪਲੇ ਕਰਜੋ ਘਟਾਲੇ ਕਰਜੋ ਤੇ ਫੇਰ ਭਾਈ ਉਹੋ ਜਿਹੇ ਕੰਮਾਂ ਦੇ ਵਿੱਚ ਵੀ ਸਾਡੇ ਮੰਤਰੀਆਂ ਦੀ ਨਹੀਂ ਚੱਲਦੀ ਹੈਗੀ ਸੋ ਚਲਾਉਣਾ ਕਿਸ ਪਾਸੇ ਵਾਲਾ ਹੈ ਜਿਹਦਾ ਲੋਕਾਂ ਨੂੰ ਡਰਾਉਣਾ ਹੈ ਧਮਕਾਉਣਾ ਹੈ ਗਲਤ ਬੋਲਣਾ ਹੈ ਲੁੱਟਕਸੁੱਟ ਕਰਨੀ ਹੈ ਫਿਰ ਤਾਂ ਉਹਨਾਂ ਦੀ ਬਹੁਤ ਚੱਲਦੀ ਹੋਊਗੀ ਪਰ ਇੰਨਾ ਕੰਮਾਂ ਦੇ ਵਿੱਚ ਸਾਡੀ ਭਾਈ ਕਿਸੇ ਦੀ ਨਾ ਚੱਲਦੀ ਤੇ ਨਾ ਅਸੀਂ ਚਲਾਉਣੀ ਚਾਹੁੰਦੇ ਆ ਸਾਨੂੰ ਲੋਕਾਂ ਨੇ ਕੰਮ ਕਰਨ ਵਾਸਤੇ ਚੁਣਿਆ ਤੇ ਉਹ ਅਸੀਂ ਪੂਰਾ ਆਪਦਾ ਇਮਾਨਦਾਰੀ ਦੇ ਨਾਲ ਕਮਿਟਮੈਂਟ ਦੇ ਨਾਲ ਔਰ ਸ਼ਰਾਫਤ ਦੇ ਨਾਲ ਕਰ ਰਹੇ ਆ ਔਰ ਇਹਦਾ ਫੈਸਲਾ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕ 19 ਤਾਰੀਖ ਨੂੰ ਕਰ ਦੇਣਗੇ ਅਮਨਜੀਤ ਘਟਾਣੇ ਵਾਲੇ ਪੁਲਿੰਗ ਕਿਸੇ ਇੱਕ ਦਰਜਾ ਕਿਸਾਨਾਂ ਦਾ ਖਾਸ ਕਰਕੇ ਜਾਂ ਹਲੇ ਤੱਕ ਸਰਕਾਰ ਕੋਲ ਕੋਈ ਕਿਸਾਨ ਪਹੁੰਚਿਆ ਵਿਰੋਧ ਦਰਜ ਕਰਵਾਇਆ ਜਾਂ ਸਿਰਫ ਕਿਸਾਨਾਂ ਵੱਲੋਂ ਹੀ ਵਿਰੋਧ ਹੈ ਕਰੇ ਦੇਖੋ ਇਸ ਤਰ੍ਹਾਂ ਹੈ ਕਿ ਇਹ ਲੈਂਡ ਪੁਲਿੰਗ ਪਾਲਿਸੀ ਹੈ ਜਿਹੜੀ ਉਹ ਹੁਣ ਤੱਕ ਦੀ ਸਭ ਤੋਂ ਬੈਸਟ ਪਾਲਿਸੀ ਪ੍ਰੂਫ ਹੋਣ ਜਾ ਰਹੀ ਹੈ ਇਕੱਲੇ ਪੰਜਾਬ ਦੇ ਵਿੱਚ ਨਹੀਂ ਪੂਰੇ ਮੁਲਕ ਦੇ ਵਿੱਚ ਕਿਸੇ ਦਾ ਕੋਈ ਵਿਰੋਧ ਨਹੀਂ ਹੈ ਸਿਵਾਏ ਵਿਰੋਧੀਆਂ ਤੋਂ ਇੱਕ ਇਹੋ ਜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਹਿੰਦੀ ਲੈਂਡ ਪੂਲਿੰਗ ਨਹੀਂ ਇਹਦਾ ਨਾਮ ਐਕਚੁਅਲ ਦੇ ਵਿੱਚ ਲੈਂਡ ਪੂਲਿੰਗ ਐਂਡ ਜੁਆਇੰਟ ਡਿਵੈਲਪਮੈਂਟ ਪਾਲਿਸੀ ਚਾਹੀਦਾ ਮੇਰੇ ਹਿਸਾਬ ਨਾਲ ਕਿਉਂਕਿ ਜਿੱਥੇ ਸਰਕਾਰ ਨੇ ਨੋਟੀਫਾਈ ਕਰ ਦਿੱਤਾ ਕਿ ਜੀ ਇਹਨੂੰ ਇਸ ਏਰੀਆ ਨੂੰ ਅਸੀਂ ਅਰਬਨ ਸਟੇਟ ਦੇ ਰੂਪ ਦੇ ਵਿੱਚ ਡਿਵੈਲਪ ਕਰਾਂਗੇ ਕੋਈ ਕਿਸਾਨ ਨੰਬਰ ਕਿਵੇਂ ਪਹਿਲਾਂ ਇਹ ਦੱਸਦਾ ਵੀ ਕੋਈ ਇੱਕ ਇੰਚ ਦੀ ਜਗ੍ਹਾ ਵੀ ਐਕਵਾਇਜ਼ੀਸ਼ਨ ਹੈ ਉਹ ਨਹੀਂ ਹੋਏਗੀ ਉਹ ਐਕਵਾਇਰ ਨਹੀਂ ਹੋਏਗੀ ਤੱਕੇ ਨਾਲ ਅਗਲੀ ਦੀ ਮਰਜ਼ੀ ਬਿਨਾ ਕੋਈ ਕਿਸਾਨ ਆਪਦੀ ਜ਼ਮੀਨ ਨੂੰ ਆਪਦੇ ਕੋਲ ਰੱਖ ਕੇ ਖੇਤੀ ਕਰਨਾ ਚਾਹਦਾ ਜੀ ਸਦਕੇ ਰੱਖੇ ਕੋਈ ਨਹੀਂ ਉਹਦੀ ਉਹਨੂੰ ਉਹ ਤੋਂ ਜ਼ਮੀਨ ਖੋਏਗਾ ਕੋਈ ਕਿਸਾਨ ਆਪਦੀ ਜ਼ਮੀਨ ਨੂੰ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆ ਕੇ ਸਰਕਾਰ ਨੂੰ ਦੇਣਾ ਚਾਹੁੰਦਾ ਉਹਨੂੰ 1000 ਗਾਜ਼ ਰੈ residențial ਦਾ 200 ਗਾਜ਼ ਕਮਰਸ਼ੀਅਲ ਦਾ ਮਿਲੇਗਾ ਕੋਈ ਕਿਸਾਨ ਕੋਈ ਲੈਂਡ ਓਨਰ ਕੋਈ 9 ਕਿੱਲੇ ਸਰਕਾਰ ਨੂੰ ਦੇਣਾ ਚਾਹੁੰਦਾ ਤਾਂ ਤੀਜਾ ਹਿੱਸਾ ਉਹਨੂੰ 3 ਕਿੱਲੇ ਗਰੁੱਪ ਹਾਊਸਿੰਗ ਵਾਸਤੇ ਉਹਨੂੰ ਪਰਮਿਸ਼ਨ ਦੇ ਦਾਂਗੇ ਕੋਈ ਵਿਅਕਤੀ 50 ਏਕੜ ਜਾਂ 50 ਤੋਂ ਵੱਧ ਏਕੜ ਸਰਕਾਰ ਨੂੰ ਆਫਰ ਕਰਦੇ ਕਿ ਜੇ ਆ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਿਆ ਉਹਨੂੰ 60% ਯਾਨੀ ਕਿ 30 ਏਕੜ ਉਹਨੂੰ ਖੁਦ ਆਪ ਡਿਵੈਲਪ ਕਰਨ ਦੇ ਲਈ ਦੇ ਦਿੱਤੇ ਜਾਣਗੇ ਜੇ ਇੱਕ ਥਾਂ ਤੋਂ ਵੱਧ ਥਾਵਾਂ ਦੇ ਉੱਪਰ ਵੀ ਦੇਗਾ ਸਪੋਜ਼ 50 ਏਕੜ ਨੇ 50 ਏਕੜ ਦੇ ਵਿੱਚੋਂ ਛੋਟੇ-ਛੋਟੇ 10 ਟੋਟੇ ਵੀ ਦੇ ਦਿੰਦਾ ਸਰਕਾਰ ਨੂੰ ਤਾਂ ਵੀ ਸਰਕਾਰ ਨੂੰ ਇੱਕ ਜਗ੍ਹਾ ਦੇ ਉੱਪਰ ਇਕੱਠਾ ਚੌਰਸ ਟੱਕ ਜਿਹੜਾ ਉਹ 30 ਏਕੜ ਦਾ ਦੇ ਦੂਗੀ ਜੇ ਇੱਕ ਬੰਦੇ ਕੋਲੇ 50 ਏਕੜ ਨਹੀਂ ਪੂਰੇ ਹੁੰਦੇ ਹੈਗੇ 10 ਬੰਦੇ ਇਕੱਠੇ ਹੋ ਕੇ ਸਰਕਾਰ ਨੂੰ ਆਫਰ ਕਰ ਦੇਣਾ ਤਾਂ ਵੀ ਉਹ ਸਰਕਾਰ ਨੂੰ ਮਨਜ਼ੂਰ ਹੈ ਸੋ ਮੇਰੇ ਕਹਿਣ ਦਾ ਮਤਲਬ ਕਿ ਇੰਨੀ ਵੱਡੀ ਫਲੈਕਸੀਬਲ ਪਾਲਿਸੀ ਜਿਹਦੇ ਵਿੱਚ ਇੱਕ ਕਿਸਾਨ ਤੋਂ ਲੈ ਕੇ ਡਿਵੈਲਪਰ ਤੋਂ ਲੈ ਕੇ ਸਰਕਾਰ ਖੁਦ ਆਪ ਔਰ ਕੋਈ ਵੀ ਵਿਅਕਤੀ ਪੂਰੇ ਸੂਬੇ ਦੇ ਵਿੱਚ ਕੋਈ ਵੀ ਵਿਅਕਤੀ ਜਦ ਆਪ ਉਹਨੂੰ ਡਿਵੈਲਪਰ ਬਣਨ ਦਾ ਮੌਕਾ ਮਿਲ ਰਿਹਾ ਹੈ ਉਹਨੂੰ ਬਿਲਡਰ ਬਣਨ ਦਾ ਮੌਕਾ ਮਿਲ ਰਿਹਾ ਹੈ ਉਹਨੂੰ ਉਹਨੂੰ ਐਂਟਰਪ੍ਰੀਨਿਅਰ ਬਣਨ ਦਾ ਮੌਕਾ ਮਿਲ ਰਿਹਾ ਹੈ ਤੇ ਜਿਹਦੇ ਵਿੱਚ ਹਰ ਕਿਸੇ ਨੂੰ ਐਡਵਾਂਟੇਜ ਹੈ ਜਿਹੜਾ ਉਹ ਹੋ ਰਿਹਾ ਹੈ ਇਹਦੇ ਵਿੱਚ ਵਿਰੋਧ ਕਿੱਥੇ ਹੋਣਾ ਚਾਹੀਦਾ ਜੀ ਸੋ ਮੇਰੇ ਕਹਿਣ ਦਾ ਮਤਲਬ ਤੁਸੀਂ ਪੂਰੇ ਮੁਲਕ ਦੀਆਂ ਪੂਰੇ ਮੁਲਕ ਦੀਆਂ ਤੁਸੀਂ ਰੀਅਲ ਏਸਟੇਟ ਪਾਲਿਸੀਜ਼ ਨੇ ਜਿਹੜੀਆਂ ਉਹ ਚੱਕ ਕੇ ਦੇਖ ਲਓ ਇਸ ਤੋਂ ਵਧੀਆ ਇਸ ਤੋਂ ਪੋਜ਼ਿਟਿਵ ਕਿਸਾਨ ਫਰੈਂਡਲੀ ਕੰਜ਼ਿਊਮਰ ਫਰੈਂਡਲੀ ਜਦੋਂ ਇੰਨੀ ਅਵੇਲੇਬਿਲਿਟੀ ਹੋਏਗੀ ਤੇ ਜਿਹੜੇ ਘਰ ਬਣਨੇ ਨੇ ਜਾਂ 플ੌਟ ਮਿਲਨੇ ਨੇ ਉਹਨਾਂ ਦੇ ਰੇਟ ਵੀ ਰੀਜ਼ਨੇਬਲ ਹੋਣਗੇ ਜਾਇਜ਼ ਹੋਣਗੇ ਉਹਦਾ ਫਾਇਦਾ ਕਿਹਨੂੰ ਹੋਵੇ ਆਮ ਲੋਕਾਂ ਨੂੰ ਹੈ ਕੋਈ ਇਸ ਏਰੀਆ ਦੇ ਵਿੱਚ ਜਿੰਨਾ ਡਿਵੈਲਪ ਕੀਤਾ ਜਾਊਗਾ ਉਹਦੇ ਵਿੱਚ ਕੋਈ ਵੀ ਇਲਿਗੈਲਿਟੀ ਨਹੀਂ ਹੋਣੀ ਹੈਗੀ ਕੋਈ ਵੀ ਵਾਇਲੇਸ਼ਨ ਨਹੀਂ ਹੋਣੀ ਹੈਗੀ ਕਿਉਂਕਿ ਸਰਕਾਰ ਮਾਸਟਰ پلان ਹੈ ਜਿਹੜਾ ਉਹ ਸਰਕਾਰ ਦਾ ਹੈ ਤੇ ਸਰਕਾਰ ਇਨਸ਼ੋਰ ਕਰੂਗੀ ਵੀ ਕਿਸੇ ਵੀ ਤਰੀਕੇ ਦੀ ਵਾਇਲੇਸ਼ਨ ਹੈ ਜਿਹੜੀ ਹੁਣ ਹੁੰਦਾ ਕੀ ਹੈ 14000 ਇਲਿਗਲ ਕਲੋਨੀਆਂ ਜਿਹੜੀਆਂ ਉਹ ਡਿਵੈਲਪ ਹੋ ਗਈਆਂ ਜਿਹੜੇ ਡਿਵੈਲਪਰ ਨੇ ਉਹ ਆਪਦਾ 플ੌਟ ਵੇਚ ਕੇ ਲੋਕਾਂ ਨੂੰ ਨਿਕਲ ਜਾਂਦੇ ਨੇ ਤੇ ਮੁੜ ਕੇ ਲੋਕ ਖੱਜਲ ਹੋਈ ਜਾਂਦੇ ਨੇ ਸੋ ਇਸ ਤੋਂ ਵਧੀਆ ਪਬਲਿਕ ਪੀਪਲ ਫ੍ਰੈਂਡਲੀ ਪਾਲਿਸੀ ਹੈ ਜਿਹੜੀ ਮੈਂ ਗਾਰੰਟੀ ਕਰਦਾ ਕਿ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਆ। ਕੱਲ ਤੁਹਾਨੂੰ ਸਮਰਥਨ ਮਿਲਿਆ ਜਿਹੜੇ ਰੀਅਲ ਏਸਟੇਟ ਡਿਵੈਲਪਰ ਸੀਗੇ ਕੱਲ ਤੁਹਾਡੀ ਮੀਟਿੰਗ ਹੋਈ ਹੈਗੀ। ਬਿਲਕੁਲ ਜੀ ਕੱਲ ਰੀਅਲ ਏਸਟੇਟ ਡਿਵੈਲਪਰਸ ਉਹਨਾਂ ਦੇ ਵੀ ਕੁਝ ਕਨਸਰਨ ਸੀਗੇ ਜਦੋਂ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਗਈਆਂ। ਦੇ ਵਰ ਮੋਰ ਦੈਨ ਹੈਪੀ। ਉਹ ਉਹ ਇੰਨੇ ਖੁਸ਼ ਸੀਗੇ ਕਿ ਕਿ ਜੀ ਇਹ ਪਾਲਿਸੀ ਬਹੁਤ ਵਧੀਆ ਔਰ ਸਭ ਤੋਂ ਵੱਡੀ ਗੱਲ ਆ। ਜਿਹੜੀ ਜਿਹੜੀ ਵਿਰੋਧੀ ਤਿਰ ਕਿਸਾਨਾਂ ਦੀ ਗੱਲ ਕਰਦੇ ਨੇ ਅਸੀਂ ਤਾਂ ਕਹਿੰਦੇ ਵੀ ਕਿਸਾਨ ਭਰਾ ਆਪ ਦੀ ਜ਼ਮੀਨ ਰੱਖਣਾ ਚਾਹੁੰਦੇ ਨੇ ਰੱਖੋ ਕੋਈ ਨਹੀਂ ਲਊਗਾ। ਤੁਸੀਂ ਆਪ ਉਹਨੂੰ ਡਿਵੈਲਪ ਕਰਨਾ ਚਾ ਆਜੋ ਸਰਕਾਰ ਕੋਲ ਸਰਕਾਰ ਨੂੰ ਆਫਰ ਕਰੋ ਤੁਸੀਂ ਆਪ ਡਿਵੈਲਪਰ ਬਣ ਜਾਓ ਭਾਈ ਕੌਣ ਰੋਕਦਾ ਤੁਹਾਨੂੰ ਸਾਡੇ ਸਾਹਿਬ ਨੇ ਕਿਹਾ ਹੈ ਕਿ ਡੋਪ ਟੈਸਟ ਜੇ ਕਰਾਣੇ ਨੇ ਸਾਡੇ ਤਾਂ ਪਹਿਲੇ ਇਹ ਵੀ ਕਰਾਣ ਤੇ ਚੰਨੀ ਸਾਹਿਬ ਨੇ ਕਿਹਾ ਸਿਰਫ ਇਹਨਾਂ ਦੇ ਮੁੱਖ ਮੰਤਰੀ ਦਾ ਡੋਪ ਟੈਸਟ ਕਰਾ ਲੋ ਫਿਰ ਸਭੀ ਸਾਰੇ ਤਿਆਰ ਹੋ ਜਣਗੇ ਰਾਜਾ ਜੀ ਦੇ ਵੀ ਗੱਲ ਦੇਖੋ ਇਸ ਤਰ੍ਹਾਂ ਕਿ ਜੋ ਉਹ ਚਾਹੁੰਦੇ ਨੇ ਜਿਵੇਂ ਉਹਨਾਂ ਨੂੰ ਖੁਸ਼ੀ ਮਿਲਦੀ ਅਸੀਂ ਤਾਂ ਉਵੇਂ ਹੀ ਤਿਆਰ ਆ ਸਵਾਲ ਇਹ ਹੈ ਵੀ ਜਿਸ ਜਿਸ ਨਸ਼ੇ ਦੇ ਵਿੱਚ ਜੋ ਹੰਕਾਰ ਦੇ ਵਿੱਚੋਂ ਚੱਲ ਰਿਹਾ ਜਿਹੜਾ ਹੰਕਾਰ ਦਾ ਨਸ਼ਾ ਹੁੰਦਾ ਹੈ ਨਾ ਜੀ ਉਹ ਸਭ ਤੋਂ ਵੱਧ ਮਾੜਾ ਹੁੰਦਾ ਹੈ ਜਿਹੜਾ ਕਿ ਅੱਜ ਕਾਂਗਰਸ ਪਾਰਟੀ ਦੇ ਸਿਰ ਚੜ੍ਹ ਕੇ ਬੋਲ ਰਹੇ ਤੇ ਇਹੀ ਉਹਨਾਂ ਦੇ ਪਤਨ ਦਾ ਕਾਰਨ ਬਣੂਗਾ ਅਮਾਦੀ ਇੱਕ ਆਪੋਜੀਸ਼ਨ ਵੱਲੋਂ ਜਿਹੜੇ ਅਨਕੁਲਫਿਲਡ ਪ੍ਰੋਮਿਸਸਿਸ ਨੇ ਸਪੈਸ਼ਲੀ 1000 ਟੂ ਮੂਵਮੈਂਟ ਉਹਦੇ ਲੈ ਕੇ ਇੱਕ ਆਮ ਆਦਮੀ ਪਾਰਟੀ ਨੂੰ ਕਾਫੀ ਟਾਰਗੇਟ ਕੀਤਾ ਜਾ ਰਿਹਾ ਹੈ ਦੇਖੋ ਇਟਸ ਇਸ ਤਰ੍ਹਾਂ ਜੀ ਕਿ lettes be very very clear ਅ ਅੱਜ ਤੋਂ 3 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ 5 ਪ੍ਰੋਮਿਸ ਕੀਤੇ ਸੀ ਗਾਰੰਟੀਆਂ ਦਿੱਤੀਆਂ ਸੀਗੀਆਂ ਜਿਦੇ ਵਿੱਚ ਹੈਲਥ ਔਰ ਐਜੂਕੇਸ਼ਨ ਸਿਸਟਮ ਦਾ ਦੀ ਪੂਰਾ ਕਾਇਆਕਲਪ ਕਰਨ ਦਾ ਉਹਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਹਰ ਘਰ ਨੂੰ 300 ਯੂਨਿਟ ਹਰ ਮਹੀਨੇ ਫ੍ਰੀ ਦੇਣ ਦੀ ਗੱਲ ਸੀਗੀ ਉਹ ਤੋਂ ਪਹਿਲੇ ਦਿਨ ਤੋਂ ਅਸੀਂ ਉਹਦੇ ਉੱਪਰ ਕੰਮ ਕਰ ਦਿੱਤਾ ਜਿਹੜਾ ਸਾਡੇ ਸੈਨਿਕ ਸਾਥੀ ਜਿਹੜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ 1 ਕਰੋੜ ਰੁਪਏ ਦੇ ਦੇ ਉਹਦਾ ਸ਼ਹਾਦਤ ਦੀ ਗੱਲ ਸੀ ਉਹ ਅਸੀਂ ਪਹਿਲੇ ਦਿਨ ਤੋਂ ਲਾਗ ਕਰਦਾ ਸਿਰਫ ਇੱਕ ਚੀਜ਼ ਹੈ 1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਆ ਹੁਣ ਉਹ ਚੀਜ਼ਾਂ ਨੇ ਜਿਹੜੀਆਂ ਜਿਹੜੀਆਂ ਕਿ ਨਾ ਅਸੀਂ ਕਮਿਟ ਕੀਤੀਆਂ ਸੀ ਨਾ ਕਿਸੇ ਨੇ ਮੰਗੀਆਂ ਸੀ ਨਾ ਕਿਸੇ ਮੈਨੀਫੈਸਟੋ ਦਾ ਐਸਾ ਸੀ ਨਾ ਕਿਸੇ ਨੇ ਕਹੀਆਂ ਸੀਗੀਆਂ ਜੇ ਉਹਨਾਂ ਦੀ ਗੱਲ ਕਰ ਲਈਏ ਅੱਜ ਟੋਲ ਪਲਾਜ਼ੇ ਦੇ ਜਿਹੜੇ ਪੰਜਾਬ ਦੇ ਵਿੱਚੋਂ 17 18 ਉਹ ਖਤਮ ਹੋ ਚੁੱਕੇ 60000 ਦੇ ਕਰੀਬ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ ਅੱਜ ਕਿਸਾਨ ਵੀਰਾਂ ਨੂੰ ਦਿਨੇ ਬੀਲੇ ਜਿਹੜੀ ਉਹ ਮਿਲ ਰਹੀ ਹੈ ਅੱਜ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਹੈ ਜਿਹੜਾ ਉਹ ਅਸੀਂ ਲਗਾ ਚੁੱਕੇ ਹਾਂ ਸੋ ਇੰਨੀਆਂ ਅੱਜ ਮਹਿਲਾਵਾਂ ਨੂੰ ਫ੍ਰੀ ਟਰੈਵਲ ਹੈ ਜਿਹੜਾ ਉਹ ਮਿਲ ਰਿਹਾ ਹੈ ਇੰਨੀਆਂ ਚੀਜ਼ਾਂ ਅਹ ਜੀਆਂ ਨੇ ਜਿੰਨਾਂ ਨੂੰ ਦੇਣ ਦੇ ਲਈ ਵੀ ਪੈਸੇ ਦੀ ਜ਼ਰੂਰਤ ਹੈ ਔਰ ਜਿਸ ਤਰ੍ਹਾਂ ਦਾ ਮਾਹੌਲ ਆ ਪਿਛਲੀਆਂ ਸਰਕਾਰਾਂ ਛੱਡ ਕੇ ਗਈਆਂ ਸੀਗੀਆਂ ਜਿੰਨਾ ਕਰਜ਼ੇ ਦੀ ਪੰਡ ਸਰਕਾਰ ਛੱਡ ਕੇ ਗਈਆਂ ਸੀਗੀਆਂ ਇਹ ਜਿਹੜੀ ਸਾਡੀ ਇੱਕ ਗਾਰੰਟੀ ਰਹਿੰਦੀ ਹੈ ਇਹ ਵੀ ਡੈਫੀਨਿਟਲੀ ਬੜੀ ਜਲਦੀ ਪੂਰੀ ਕਰ ਦਿੱਤੀ ਜਾਊਗੀ ਸਰਪੰਚ ਜੀ ਇੱਕ ਪਛਮੀ ਦੇ ਵਿੱਚ ਹਾਂਜੀ ਪੰਜੀ ਦੇ ਵਿੱਚ ਚੋਣ ਹੋ ਰਹੀਆਂ ਧਰਨੇ ਪ੍ਰਦਰਸ਼ਨ ਬਹੁਤ ਹੋ ਰਹੇ ਨੇ ਕੀ ਲੱਗਦਾ ਕਿ ਗੁਰੂਧੀਆਂ ਤੁਹਾਨੂੰ ਜਿਹੜੀ ਇਹ ਹੈਗੇ ਉਹਨਾਂ ਨੂੰ ਬਲਾਕ ਇਤੇ ਸਰਕਾਰ ਦਾ ਅੱਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਬਰਕੀ ਉਹ ਇਹ ਤਾਂ ਇਹਦਾ ਉਹ ਧਰਨੇ ਲੱਗੇ ਹੋਏ ਨੇ ਨਹੀਂ ਦੇਖੋ ਇਸ ਤਰ੍ਹਾਂ ਕਿ ਚਲੋ ਧਰਨੇ ਲਾਉਣਾ ਡੈਮੋਕ੍ਰੇਸੀ ਦੇ ਵਿੱਚ ਹਰ ਕਿਸੇ ਦਾ ਆਪਣਾ ਹੱਕ ਹੈ ਉਹ ਨਹੀਂ ਅਸੀਂ ਰੋਕਦੇ ਹੈਗੇ ਪਰ ਅਸੀਂ ਫ੍ਰੋਮ ਡੇ 1 ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਕਿਸੇ ਵੀ ਆਰਗੇਨਾਈਜੇਸ਼ਨ ਨੂੰ ਕੋਈ ਇਸ਼ੂ ਹੈ ਕੋਈ ਕੰਮ ਹੈ ਜੀ ਸਰ ਦੇ ਸਾਨੂੰ ਮਿਲੋ ਉਹ ਮਸਲੇ ਨੇ ਹੱਲ ਹੋਣਗੇ ਹੁਣ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹੋ ਜਿਹੇ ਧਰਨੇ ਪੋਲਿਟੀਕਲੀ ਮੋਟੀਵੇਟਿਡ ਧਰਨੇ ਕੌਣ ਲਾਉਂਦਾ ਤੇ ਕੌਣ ਲਗਵਾਉਂਦਾ ਹੈ ਇਹ ਤਾਂ ਤੁਸੀਂ ਇਨਵੈਸਟਿਗੇਟਿਵ ਜਰਨਲਿਸਟ ਤੁਸੀਂ ਪਤਾ ਕਰੋ ਸਾਡਾ ਕੰਮ ਹੈ ਕੰਮ ਕਰਨਾ ਸਾਡੇ ਜਿਹੜੇ ਧਰਨੇ ਤੇ ਕੋਈ ਸਾਥੀ ਬੈਠਾ ਵੀ ਹੈ ਜੇ ਲੁਧਿਆਣਾ ਦੇ ਜੇ ਲੁਧਿਆਣਾ ਕੀ ਅਮਨ ਜੀ ਪੰਜਾਬ ਦੇ ਕਿਸੇ ਕੋਨੇ 'ਚ ਬੈਠਾ ਹੈ ਉਹਨੂੰ ਤੁਸੀਂ ਸਾਡੇ ਕੋਲ ਲੈ ਕੇ ਆਓ ਸਾਡੇ ਮੰਤਰੀ ਮਿਲਣਗੇ ਸਾਡੇ ਮੁੱਖ ਮੰਤਰੀ ਮਿਲਣਗੇ ਤੇ ਮਸਲੇ ਹੱਲ ਹੋਣਗੇ ਅਮਨ ਜੀ ਜਿਆਦਾ ਹਮੇਸ਼ਾ ਸ਼ਾਮਿਲ ਹੋਇਆ ਲੱਗਦਾ ਹੈ ਕਿ ਵੋਟ ਸ਼ੇਅਰ ਵਧੇਗਾ ਆਮ ਆਦਮੀ ਪਾਰਟੀ ਦਾ ਡੈਫੀਨਿਟਲੀ ਜੀ ਅਸੀਂ ਮੈਂ ਕੋਈ ਕਿਸੇ ਤਰੀਕੇ ਦਾ ਹੰਕਾਰ ਨਹੀਂ ਕੋਈ ਹੋਮੈ ਨਹੀਂ ਕੋਈ ਓਵਰ ਕੌਨਫੀਡੈਂਸ ਨਹੀਂ ਪਰ ਮੈਂ ਜਿਸ ਤਰੀਕੇ ਦਾ ਸਿਆਸੀ ਮਾਹੌਲ ਲੁਧਿਆਣਾ ਬੈਸਤੀ ਜ਼ਮੀਨ ਦੇ ਉੱਪਰ ਦੇਖ ਰਿਹਾ ਜਿੱਤੇ ਜਿਹੜੀ ਉਹ ਇੱਕ ਤਰਫਾ ਹੋਈ ਪਈ ਹੈ ਇਹ ਜਿੰਨੀਆਂ ਜੁਆਇਨਿੰਗਸ ਜਿੰਨੇ ਪਰਿਵਾਰ ਸਾਥੀ ਸ਼ਾਮਲ ਹੋ ਰਹੇ ਨੇ ਇਹ ਮਾਰਜਨ ਦੇ ਵਿੱਚ ਹੀ ਵਾਅਦਾ ਕਰ ਰਹੇ ਨੇ ਅਮਨ ਜੀ ਮਹੋਦਯ ਮੰਤਰੀ ਜੀ ਜੀ ਆਪਾਂ ਦਾ ਮੁੱਖ ਮੰਤਰੀ ਬਣੂਗਾ ਤੇ ਤੁਸੀਂ ਐਸ.ਯੂ ਨੂੰ ਮੁੱਖ ਮੰਤਰੀ ਬਣਾਉਗੇ ਹਾਂ ਜੀ ਚਾਰ ਐਸ.ਸੀ ਐਸ.ਸੀ ਜੀ ਗਾਜੀ ਜੀ ਦਾ ਉਪ ਮੁੱਖ ਮੰਤਰੀ ਬਣਾਉਗੇ ਉਹ ਐਸ.ਸੀ ਵੀ ਰਾਜਵੀਰ ਨੂੰ ਬਣਾਉਗੇ ਲੇਕਿਨ ਵਿਰੋਧੀ ਕਰ ਰਹੇ ਨੇ ਇਹਨਾਂ ਨੇ ਇੱਕ ਅਧਰਤ ਤੱਕ ਪੂਰੀ ਨਹੀਂ ਕੀਤੀ ਚਲੋ ਕੋਈ ਗੱਲ ਨਹੀਂ ਇਹ ਤਾਂ ਪਾਰਟੀ ਦੇ ਆਪਣੇ ਡਿਸੀਜਨ ਹੁੰਦੇ ਨੇ ਵਿਰੋਧੀ ਦਾ ਕੰਮ ਹੈ ਕਹਿਣਾ ਉਹਨਾਂ ਨੂੰ ਕਹਿ ਲਵੋ ਠੀਕ ਹੈ ਤੁਸੀਂ ਕਰ ਦਿੱਤੀ ਜੀ